ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਜੀ ਕਹਿੰਦੇ ਹਨ, ਲੋਕਾਂ ਨੇ ਰੱਬ ਨੂੰ ਖਿਡੌਣਾ ਹੀ ਸਮਝ ਰੱਖਿਆ। ਆਮ ਮਨੁੱਖਾਂ ਵਾਸਤੇ ਸਾਰੇ ਧਾਰਮਿਕ ਕਰਮ ਸਮਾਂ ਪਾਸ ਕਰਨਾ ਹੈ। ਮੈਂ ਸੱਠ ਫੀਸਦੀ ਗੁਰਦੁਆਰੇ ਅਮਰੀਕਾ ਦੇ ਦੇਖੇ ਹਨ, ਜੋ ਇਕੱਠ ਹੁੰਦਾ ਹੈ ਸਭ ਸੋਸ਼ਲ ਲੋਕ ਹੁੰਦੇ ਨੇ, ਕੋਈ ਧਾਰਮਿਕ ਨਹੀਂ ਹੁੰਦਾ। ਲੰਗਰ ਵਿੱਚ ਬੈਠੇ ਦੋ ਦੋ ਘੰਟੇ ਗੱਪਾਂ ਮਾਰਨਗੇ ਤੇ ਜੇ ਕੀਰਤਨੀਆ ਕਿਤੇ ਪੰਜ ਮਿੰਟ ਉੱਪਰ ਲਗਾ ਦੇਵੇ ਤਾਂ ਕਹਿਣਗੇ ਕਿ ਪੰਜ ਮਿੰਟ ਜ਼ਿਆਦਾ ਕਿਉਂ ਲਗਾ ਦਿੱਤੇ। ਹੱਦ ਹੋ ਗਈ, ਤੂੰ ਦੋ ਘੰਟੇ ਦਾ ਖਪਦਾ ਪਿਆ ਥੱਲੇ ਲੰਗਰ ਹਾਲ 'ਚ, ਉੱਥੇ ਤੂੰ ਕੋਈ ਗਿਣਤੀ ਨਹੀਂ ਕੀਤੀ। ਥੱਲੇ ਦੋ ਘੰਟੇ ਇਸ ਤਰ੍ਹਾਂ ਲੰਘ ਗਏ ਜਿਵੇਂ ਦੋ ਸੈਕਿੰਡ। ਕਾਰਨ ਉੱਥੇ ਗੱਲਾਂ ਕੀਤੀਆਂ ਸੋਸ਼ਲ, ਕਾਰੋਬਾਰੀ, ਨਿੰਦਾ ਚੁਗਲੀ ਅਤੇ ਸੰਸਾਰਿਕ। ਨਿਰੰਕਾਰ ਦੀ ਗੱਲ ਨਾਲ ਤਾਲਮੇਲ ਨਹੀਂ ਬੈਠਦਾ। ਪਤਾ ਹੈ ਰਸ ਕਿੱਥੇ ਮਿਲਦਾ? ਜਿੱਥੇ ਤਾਲਮੇਲ ਬੈਠ ਜਾਏ। ਤਾਲਮੇਲ ਨਾ ਬੈਠੇ ਰਸ ਨਹੀਂ ਮਿਲਦਾ। ਗੁਰਦੁਆਰੇ ਆ ਕੇ ਵੀ ਕੀਰਤਨ ਨਾਲ, ਬਾਣੀ ਨਾਲ ਮਨ ਨਹੀਂ ਜੁੜਦਾ। ਕਾਰਨ ਤਾਲਮੇਲ ਨਹੀਂ ਬੈਠਦਾ। ਮੈਂ ਤਾਂ ਦੇਖਦਾ ਹਾਂ ਕਿ ਲੋਕੀ ਅਖੰਡ ਪਾਠ ਆਪਣੇ ਘਰ ਵਿੱਚ ਰੱਖ ਤਾਂ ਲੈਂਦੇ ਨੇ, ਪਰ ਉਸ ਕਮਰੇ ਵਿੱਚ ਵੜਨਾ ਹੀ ਭੁੱਲ ਜਾਂਦੇ ਨੇ ਕਿ ਕਿਧਰੇ ਸੁੰਨਾ ਨਾ ਪੈ ਜਾਏ। ਕਿਉਂ? ਬਾਣੀ ਨਾਲ ਤਾਲਮੇਲ ਨਹੀਂ ਬੈਠਦਾ। ਬਾਣੀ ਨਾਲ ਤਾਲਮੇਲ ਕਿਉਂ ਨਹੀਂ ਬੈਠਦਾ? ਕਿਉਂਕਿ ਬਾਣੀ ਨਿਰਵੈਰ ਦੀ ਹੈ, ਹਿਰਦਾ ਸਾਡਾ ਵੈਰ ਨਾਲ ਭਰਿਆ ਪਿਆ। ਬਾਣੀ ਸਮਦ੍ਰਿਸ਼ਟ ਦੀ ਹੈ, ਹਿਰਦਾ ਸਾਡਾ ਵਿਤਕਰਿਆਂ ਨਾਲ ਭਰਿਆ ਪਿਆ। ਬਾਣੀ ਨਿਰੰਕਾਰ ਦੀ ਹੈ, ਹਿਰਦਾ ਸਾਡਾ ਸੰਸਾਰੀ ਹੈ। ਇੱਕ ਗੰਦੇ ਗੀਤ ਨਾਲ ਤਾਲਮੇਲ ਬੈਠ ਜਾਂਦਾ। ਇੱਕ ਵਾਰੀ ਮੈਂ ਮਲੇਸ਼ੀਆ ਸਾਈਡ ਗਿਆ ਹੋਇਆ ਸੀ। ਉੱਥੇ ਗੁਰਦੁਆਰੇ ਜਿੱਥੇ ਗੁਰਮਤਿ ਸਮਾਗਮ ਸੀ, ਹੈਰਾਨਗੀ ਹੋਈ ਮੈਨੂੰ, ਸੰਗਤ ਬਹੁਤ ਹੀ ਥੋੜ੍ਹੀ ਸੀ। ਉਂਝ ਦੋ ਢਾਈ ਹਜ਼ਾਰ ਦਾ ਇਕੱਠ ਹੁੰਦਾ ਸੀ, ਪੂਰਾ ਇੰਤਜ਼ਾਮ ਸੀ, ਪਰ ਸੰਗਤ ਨਾ ਆਈ। ਚਾਰ ਪੰਜ ਜਥੇ, ਉਹ ਵੀ ਨਾਮਵਰ, ਦਰਬਾਰ ਸਾਹਿਬ ਤੋਂ ਵੀ ਕੁਝ ਪਹੁੰਚੇ ਹੋਏ ਸਨ। ਖੈਰ, ਮੈਂ ਆਪਣੀ ਹਾਜ਼ਰੀ ਭਰ ਕੇ ਗੁਰਦੁਆਰੇ ਤੋਂ ਜਾ ਰਿਹਾ ਸੀ, ਕਿਉਂਕਿ ਰਿਹਾਇਸ਼ ਦਾ ਇੰਤਜ਼ਾਮ ਕੁਝ ਦੂਰੀ 'ਤੇ ਸੀ। ਮੈਂ ਸੁਭਾਵਿਕ ਹੀ ਉਸ ਸੱਜਣ ਨੂੰ ਪੁੱਛ ਲਿਆ ਜੋ ਮੈਨੂੰ ਛੱਡਣ ਜਾ ਰਿਹਾ ਸੀ ਕਿ ਕੀ ਗੱਲ ਹੈ ਬਈ, ਅੱਜ ਸੰਗਤ ਕਿਉਂ ਨਹੀਂ ਆਈ? ਕਹਿਣ ਲੱਗਾ, ਅੱਜ ਦਲੇਰ ਮਹਿੰਦੀ ਆਇਆ ਹੋਇਆ, ਅੱਜ ਕੀਰਤਨ ਕਥਾ ਕਿਸ ਨੇ ਸੁਣਨੀ? ਫਿਰ ਉਸਨੇ ਮੈਨੂੰ ਹੀ ਪੁੱਛ ਲਿਆ ਕਿ Maskeen Ji, ਐਸਾ ਕਿਉਂ ਹੋ ਜਾਂਦਾ? ਤੇ ਮੈਂ ਕਿਹਾ, ਉੱਥੇ ਤਾਲਮੇਲ ਬੈਠ ਜਾਂਦਾ।
ਹਿਰਦਾ ਕਾਮ ਨਾਲ ਭਰਿਆ ਪਿਆ, ਕਾਮ ਦੇ ਗੀਤ, ਤਾਲਮੇਲ ਬੈਠ ਗਿਆ। ਹਿਰਦਾ ਵਾਸ਼ਨਾ ਨਾਲ ਭਰਿਆ ਪਿਆ, ਵਾਸ਼ਨਾ ਦੇ ਭਰੇ ਹੋਏ ਗੰਦੇ ਗੀਤ, ਤਾਲਮੇਲ ਬੈਠ ਗਿਆ। ਜਿੱਥੇ ਤਾਲਮੇਲ ਬੈਠ ਗਿਆ, ਰਸ ਆ ਜਾਂਦਾ ਹੈ ਤੇ ਮਨੁੱਖ ਉਧਰ ਨੂੰ ਜਾਂਦਾ ਹੈ। ਅਕਸਰ ਮਨੁੱਖ ਗੁਰਦੁਆਰਿਆਂ ਵਿੱਚ ਸਿਰ ਢਾਹ ਕੇ ਬੈਠੇ ਹੁੰਦੇ ਹਨ, ਕਾਰਨ ਤਾਲਮੇਲ ਨਹੀਂ ਬੈਠਦਾ। ਇੱਕ ਦਿਨ ਸਫ਼ਰ ਵਿੱਚ ਮੈਂ ਇੱਕ ਅਖਬਾਰ ਵਿੱਚ ਲਤੀਫਾ ਪੜ੍ਹ ਕੇ ਹੈਰਾਨ ਹੋਇਆ। ਉਹ ਲਿਖਦਾ ਹੈ, ਇੱਕ ਮਰੀਜ਼ ਡਾਕਟਰ ਕੋਲ ਆਇਆ ਤੇ ਡਾਕਟਰ ਨੇ ਪੁੱਛਿਆ, ਕੀ ਤਕਲੀਫ ਹੈ? ਮਰੀਜ਼ ਨੇ ਕਿਹਾ, ਹੋਰ ਤਾਂ ਕੁਝ ਨਹੀਂ, ਸਿਰਫ ਨੀਂਦਰ ਨਹੀਂ ਆਉਂਦੀ, ਕੋਈ ਦਵਾਈ ਦਿਓ। ਡਾਕਟਰ ਕਹਿੰਦਾ, ਤੂੰ ਗਲਤ ਜਗ੍ਹਾ ਤੇ ਆ ਗਿਆ, ਜੇ ਨੀਂਦਰ ਨਹੀਂ ਆਉਂਦੀ ਤਾਂ ਕਿਸੇ ਧਾਰਮਿਕ ਮੰਦਰ ਵਿੱਚ ਜਾ, ਕਥਾ ਸੁਣ, ਆਪੇ ਨੀਂਦਰ ਆ ਜਾਏਗੀ। ਜਿੱਥੇ ਤਾਲਮੇਲ ਨਾ ਬੈਠੇ, ਸਿਰ ਤੇ ਬੋਝ ਹੋ ਜਾਂਦਾ ਹੈ, ਰਸ ਨਹੀਂ ਬਣਦਾ, ਨੀਂਦਰ ਆਉਂਦੀ ਹੈ। ਅੰਮ੍ਰਿਤ ਵੇਲੇ ਮੈਂ ਦਰਬਾਰ ਸਾਹਿਬ ਵੀ ਵੇਖੇ ਹਨ ਲੋਕ ਸੁੱਤੇ ਹੋਏ। ਮੈਂ ਕਿਹਾ, ਹੱਦ ਹੋ ਗਈ, ਤਿੰਨ ਵਜੇ ਉੱਠੇ ਹੋਣਗੇ, ਇਸ਼ਨਾਨ ਕੀਤਾ ਹੋਵੇਗਾ, ਆ ਗਏ ਹਨ ਆਸਾ ਦੀ ਵਾਰ ਦਾ ਕੀਰਤਨ ਸੁਣਨ, ਪਰ ਸੁੱਤੇ ਹਨ। ਜਿੱਥੇ ਤਾਲਮੇਲ ਨਾ ਬੈਠੇ, ਉੱਥੇ ਰਸ ਨਹੀਂ ਬਣਦਾ ਤੇ ਬੇਰਸੀ ਵਿੱਚ ਮਨੁੱਖ ਬਹੁਤ ਸਮਾਂ ਬੈਠ ਨਹੀਂ ਸਕਦਾ।